ਅੱਜ Sahit De Rang ਦੇ ਸਾਹਿਤਕ ਪ੍ਰੋਗਰਾਮ ਵਿੱਚ ਤੁਸੀਂ ਸੁਣੋਗੇ ਕੁਝ ਟਿੱਪਣੀਆਂ ਸ਼ੂਕਦੇ ਆਬ ਤੇ ਖਾਬ ਬਾਰੇ। ਬੀਤੇ ਦਿਨੀ ਸਤਾਈ ਇੱਕ ਚੌਵੀ ਨੂੰ ਡਾਕਟਰ ਮੇਹਰ ਮਾਣਕ ਜੀ ਦੇ ਕਾਵਿ ਸੰਗ੍ਰਹਿ ਸ਼ੂਕਦੇ ਆਬ ਤੇ ਖਾਬ ਨੂੰ ਪੰਜਾਬੀ ਲੇਖਕ ਸਭਾ ਚੰਡੀਗੜ੍ਹ ਵੱਲੋਂ ਰਿਲੀਜ਼ ਕੀਤਾ ਗਿਆ। ਇਸ ਮੌਕੇ ਰਾਇਤ ਐਂਡ ਬਾਹਰਾ ਯੂਨੀਵਰਸਿਟੀ ਦੇ vice chancellor professor doctor Parvinder Singh ji ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਦੇ ਰੂਪ ਵਿੱਚ ਸ਼ਾਮਲ ਹੋਏ। ਉਹਨਾਂ ਨੇ ਪੰਜਾਬ, ਪੰਜਾਬੀ ਤੇ ਕਾਵਿ ਸੰਗ੍ਰਹਿ ਬਾਰੇ ਜੋ ਵੀ ਟਿੱਪਣੀਆਂ ਕੀਤੀਆਂ, ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਨੇ ਕਿਹਾ,
ਕੀ ਅਸੀਂ ਇੱਥੇ ਪੰਜਾਬੀ ਨਹੀਂ ਰਹਿੰਦੇ? ਦੂਸਰੀ ਗੱਲ, ਜਦੋਂ ਮੇਰੀ ਇਸ ਬਾਰੇ ਇੰਟਰਵਿਊ ਹੋਈ ਸੀ, ਮੈਨੂੰ ਕੁਐਸਚਨ ਪੁੱਛਿਆ ਗਿਆ ਸੀ, ਜਿਹਨੇ ਮੇਰੀ ਇੰਟਰਵਿਊ ਲਈ ਸੀ ਉਹਦਾ ਨਾਮ ਸੀ ਪ੍ਰੋਫੈਸਰ ਸੁਰੇਸ਼ ਗਰੀਮਾਲਾ, ਯੂ ਐਸ ਏ ਤੋਂ ਆਏ ਸੀ। ਉਹ ਕਹਿ ਰਹੇ ਸੀ ਕਿ ਅਸੀਂ ਇੱਥੇ ਯੂਨੀਵਰਸਿਟੀਆਂ ਖੋਲ੍ਹਣੀਆਂ, ਉਹ ਵੀ ਰਿਕਾਰਡਡ ਹੈ। ਮੈਂ ਉਹਨਾਂ ਨੂੰ ਜਵਾਬ ਦਿੱਤਾ ਸੀ ਕਿ ਸਾਡੇ ਕੋਲ ਗੁਰੂ ਨਾਨਕ ਦੇਵ ਜੀ ਨਹੀਂ ਹੈ? ਕੀ ਸਾਡੇ ਕੋਲ ਵਿਵੇਕਾਨੰਦ ਜੀ ਨਹੀਂ ਹੈ? ਕੀ ਸਾਡੇ ਕੋਲ ਕਬੀਰ ਨਹੀਂ ਹੈ? ਕੀ ਸਾਡੇ ਕੋਲ ਨਾਮਦੇਵ ਇਹ ਭਗਤ ਨਹੀਂ ਹਨ? ਕ੍ਰਿਸ਼ਨ ਜੀ ਨਹੀਂ ਹੈ? ਸਾਡੀ ਉੱਥੇ ਚੇਅਰ ਖੋਲ੍ਹਣ ਦੀ ਪਰਮਿਸ਼ਨ ਤੁਸੀਂ ਕਿਉਂ ਨਹੀਂ ਦਿੰਦੇ ਤੁਸੀਂ? ਮੈਂ ਕਿਹਾ, you are president of the U S university, private university. ਅਸੀਂ ਤੁਹਾਡੇ ਕੋਲ ਕੋਈ ਮੰਗ ਨਹੀਂ ਰਹੇ। ਅਸੀਂ ਅਗਰ ਇੰਟਰਨੈਸ਼ਨਲ ਸਾਨੂੰ ਵਿਸ਼ਵ ਗੁਰੂ ਬਣਨਾ ਤਾਂ ਅਸੀਂ ਤੁਹਾਡੇ ਕੋਲ ਆਈਏ। ਤੁਸੀਂ ਸਾਡੀ ਈਸਟ ਇੰਡੀਆ ਕੰਪਨੀ ਬਣ ਕੇ ਕਿਉਂ ਆਉਣਾ ਚਾਹੁੰਦੇ ਹੋ? ਸੋ ਆਪਾਂ ਸਾਰੇ ਇਕੱਠੇ ਹੋਈਏ। ਅਸੀਂ ਸਾਰੇ ਇਕੱਠੇ ਹੋਵਾਂਗੇ, ਸਾਡੇ ਬੱਚੇ।
ਸ਼ੂਕਦੇ ਆਬ ਤੇ ਖਾਬ ਦੇ ਲੋਕ ਅਰਪਣ ਸਮਾਗਮ ਵਿੱਚ ਡੀਨ ਭਾਸ਼ਾਵਾਂ, ਚੇਅਰਮੈਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਡਾਕਟਰ ਯੋਗਰਾਜ ਅੰਗਰੀਸ਼ ਜੀ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ। ਉਹਨਾਂ ਨੇ ਹੀ ਸ਼ੂਕਦੇ ਆਬ ਤੇ ਖਾਬ ਬਾਰੇ ਇੱਕ ਪੇਪਰ ਲਿਖਿਆ। ਇਸ ਸਮੇਂ ਬੋਲਦਿਆਂ ਹੋਇਆਂ ਉਹਨਾਂ ਨੇ ਡਾਕਟਰ ਮੇਹਰ ਮਾਣਕ ਦੇ ਕਾਵਿ ਸੰਗ੍ਰਹਿ ਨੂੰ ਜਿਸ ਤਰ੍ਹਾਂ ਵਿਚਾਰਿਆ, ਤੁਹਾਡੇ ਸਨਮੁਖ ਪੇਸ਼ ਹੈ ਇੱਕ ਰਿਪੋਰਟ ਦੇ ਰੂਪ ਵਿੱਚ।
ਪਰ ਮਾਨਕੀ ਜੀਆਂ ਦਾ ਹੁਕਮ ਸੀ, ਆਉਣਾ ਹੀ ਸੀ। ਫੰਕਸ਼ਨ ਇਹ ਵੀ ਕਿਤੇ ਹੋਰ ਹੋਣਾ ਸੀ, ਇੱਕ ਤਾਂ ਦੱਸਿਆ ਹੀ ਹੈ, ਇੱਕ ਦੂਜੀ ਦੂਜੀ ਜਗ੍ਹਾ ਵੀ ਹੋਣਾ ਸੀ, ਤੁਸੀਂ ਤੀਜੀ ਜਗ੍ਹਾ ਵਾਲੇ ਪਹਿਲੀ ਜਗ੍ਹਾ ਤੇ ਲਿਆਏ ਹੋ। ਚਲੋ ਮੁਬਾਰਕ ਬਹੁਤ ਬਹੁਤ।
ਮੈਂ ਇਸ ਕਵਿਤਾ ਬਾਰੇ ਜੋ ਲਿਖਣਾ ਸੀ ਭੂਮਿਕਾ 'ਚ ਲਿਖਿਆ ਹੋਇਆ, ਪਰ ਫਿਰ ਵੀ ਅੱਜ ਕਿਉਂਕਿ ਵਿਸ਼ੇਸ਼ ਸਮਾਗਮ ਆ, ਰਿਲੀਜ਼ ਸਮਾਗਮ ਦੇ ਵਿੱਚ ਖੁਸ਼ੀ ਦਾ ਮੌਕਾ ਹੁੰਦਾ, ਬਹੁਤ ਪ੍ਰਸ਼ੰਸਾ ਹੀ ਕਰਨੀ ਚਾਹੀਦੀ ਹੈ, ਸਭ ਨੇ ਕੀਤੀ ਹੈ। ਇੱਕ ਦੋ ਸੈਂਟੈਂਸ ਨੂੰ ਛੱਡ ਕੇ ਮੈਂ ਵੀ ਕਰੂੰਗਾ ਤਾਂ ਪ੍ਰਸ਼ੰਸਾ ਹੀ। ਪਰ ਮੈਂ ਸੋਚ ਕੇ ਆਇਆ ਸੀ ਕਿ ਪ੍ਰਸ਼ੰਸਾ ਕਾਫੀ ਮੈਂ ਭੂਮਿਕਾ 'ਚ ਕੀਤੀ ਹੋਈ ਆ, ਥੋੜ੍ਹੀ ਜਿਹੀ ਨੁਕਤਾਚੀਨੀ ਵੀ ਨਾਲ ਕਰ ਕਰ ਦੂੰਗਾ। ਜਿਹੜਾ ਮੈਂ ਕਰਨ ਲੱਗਿਆ ਸੀ ਭੂਮਿਕਾ 'ਚ, ਮੈਂ ਕਿਹਾ ਫਿਰ ਜ਼ਿਆਦਾ ਨਾ ਕਿਤੇ ਹੋ ਜਾਏ। ਸੋ ਸਭ ਤੋਂ ਪਹਿਲਾਂ ਮਿਹਰ ਜੀ, ਮਿਹਰ ਮਾਣਕ ਜੀ, ਬਹੁਤ ਬਹੁਤ ਮੁਬਾਰਕ। ਮਿਹਰ ਮਾਣਕ ਮੇਰੇ ਮਨਜੀਤ ਸਿੰਘ ਹੋਰਾਂ ਦੇ ਤਾਂ ਦੋਸਤ, ਸਟੂਡੈਂਟ ਨੇ ਇੱਕ ਤਰ੍ਹਾਂ ਨਾਲ, ਮੇਰੇ ਤਾਂ ਬੜੇ ਬੱਤੀ ਤੇਤੀ ਸਾਲ ਪਹਿਲਾਂ ਦੇ, ਤੇਤੀ ਸਾਲ ਹੋ ਗਏ, ਤੇਤੀ ਜਾਂ ਚੌਂਤੀ ਸਾਲ, ਉੱਨੀ ਨੱਬੇ, ਹਾਂ ਨੱਬੇ ਤੋਂ। ਡਾਕਟਰ ਭੀਮਿੰਦਰ ਇਕਾਨਵੇਂ 'ਚ ਭੀਮਿੰਦਰ ਹੋਰਾਂ ਦੇ ਥਰੂ ਜਦੋਂ ਐਮ ਏ 'ਚ ਆਇਆ, ਮੈਂ ਪੀ ਐਚ ਡੀ ਕਰਦਾ ਸੀ, ਭੀਮਿੰਦਰ ਹੋਰਾਂ ਦੇ ਥਰੂ ਮਿਲਿਆ ਸੀ। ਫਿਰ ਭੀਮਿੰਦਰ ਤਾਂ ਕਿਤੇ ਰਹਿ ਗਿਆ, ਸਾਡਾ ਚੱਲਦੀ ਰਹੀ ਦੋਸਤੀ। ਪਹਿਲੀ ਜਿਹੜੀ ਕਿਤਾਬ ਸੀ ਹਨੇਰੇ ਤੇ ਪਰਛਾਵੇਂ, ਉਹਦਾ ਜਿਹੜਾ ਉਹ ਦੂਜਾ ਫੰਕਸ਼ਨ ਹੋਏਗਾ, ਪਰ ਅਸਲ 'ਚ ਫੰਕਸ਼ਨ ਇੱਥੇ ਸੀ ਪਹਿਲਾਂ, ਜਿਹਦੇ 'ਚ ਮੈਂ ਤੇ ਡਾਕਟਰ ਸਰਬਜੀਤ ਬੋਲੇ ਸੀ। ਉਹਦੇ 'ਚ ਵੀ ਐਵੇਂ ਸੀ ਵੀ ਇੱਕ ਦਾ ਟਰੈਕ ਏ ਸੀ, ਦੂਜੇ ਦਾ ਬੀ ਸੀ, ਨਾਰਥ ਸਾਊਥ ਸੀ। ਤੇ ਉਦੋਂ ਵੈਸੇ ਇਹ ਕਲੇਮ ਕਰਦੇ ਸੀ ਵੀ ਸਰਬਜੀਤ ਮੇਰਾ ਜ਼ਿਆਦਾ ਵਧੀਆ ਦੋਸਤ ਆ, ਫਿਰ ਚਲੋ ਖੈਰ ਚੱਲਦਾ ਰਿਹਾ। ਪਰ ਜਿਹੜੀ ਮੇਨ ਗੱਲ ਮੈਨੂੰ ਲੱਗੀ, ਜਦੋਂ ਦੂਜਾ ਕਾਵਿ ਸੰਗ੍ਰਹਿ ਆਇਆ ਉਹ ਪਹਿਲੇ ਵਰਗਾ ਹੀ ਸੀ, ਪਰ ਜਦੋਂ ਤੀਜਾ ਕਾਵਿ ਸੰਗ੍ਰਹਿ ਆਇਆ ਇਸ ਤੋਂ ਪਹਿਲਾਂ, ਉਹ ਇੱਕੋ ਦਮ ਇਹਨਾਂ ਨੇ ਜਦੋਂ ਭੇਜਿਆ ਤਾਂ ਇਹਨਾਂ ਨੇ ਫਿਰ ਫੋਨ ਵੀ ਕੀਤਾ ਵੀ ਕਿੱਦਾਂ ਲੱਗਿਆ। ਮੈਂ ਕਿਹਾ ਉਹ ਇੱਕ ਮੋੜਾ ਬੜਾ ਕੱਟਿਆ ਤੂੰ, ਬੌਧਿਕ ਕਿਸਮ ਦੀ ਜਿਹਨੂੰ ਖੁੱਲ੍ਹੀ ਕਵਿਤਾ ਕਹਿੰਦੇ ਆ, ਉਹ ਸੀ, ਤੇ ਇੱਕੋ ਦਮ ਕੋਸ਼ਿਸ਼ ਕੀਤੀ ਇਹਨੇ ਤੀਜੀ ਕਿਤਾਬ 'ਤੇ ਕਿ ਲਿਰਿਕਲ ਪ੍ਰਗੀਤਕ ਬਣਾਉਣ ਦੀ। ਚੌਥੀ ਕਵਿਤਾ ਉਹ ਬਿਲਕੁਲ ਹੀ ਇਹ ਜਦੋਂ ਲਿਖ ਰਿਹਾ ਸੀ, ਦੋ ਜਿੱਦਾਂ ਇਕੱਠੀਆਂ ਹੀ ਲਿਖ ਲਈਆਂ, ਇਹਦੇ ਵਿੱਚ ਛੇ ਸੱਤ ਵਾਰੀ ਨਾਂ ਬਦਲੇ ਨੇ। ਇਸ ਕਰਕੇ ਖੀਵਾ ਸਾਹਿਬ, ਸ਼ੂਕਦੇ ਆਬ ਤੇ ਖਾਬ, ਸ਼ੂਕਦੇ ਕੀ ਹੈ, ਨੈਗੇਟਿਵ ਕਨੋਟੇਸ਼ਨ ਆ ਜਾਂ ਪੋਜ਼ੀਟਿਵ ਆ, ਇਹ ਤਾਂ ਕੁਛ ਹੋਰ ਸੀ ਜਦੋਂ ਮੈਂ ਭੂਮਿਕਾ ਲਿਖੀ ਸੀ। ਉਹ ਫਿਰ ਮੈਂ ਕਿਹਾ ਤੂੰ ਹੁਣ ਜਿਹੜਾ ਰੱਖੇਂਗਾ ਉਹੀ ਲਿਖੀ ਜਾਈਂ ਉੱਥੇ ਨਾ। ਮੈਂ ਤਾਂ ਭੂਮਿਕਾ ਕਿਸੇ ਹੋਰ ਹੈਡਿੰਗ ਵਾਲੇ 'ਤੇ ਲਿਖੀ ਸੀ, ਤੇ ਇਹ ਕਹਿੰਦੇ ਨਹੀਂ ਉਹ ਤੁਕਾਂਤ ਵੀ ਬਣਾਉਣਾ ਸੀ, ਸਾਰੀ ਲਿਰਿਕਲ ਆ, ਆਬ ਤੇ ਖਾਬ। ਮੈਂ ਕਿਹਾ ਦੇਖੋ ਬਹਿਰ ਤਾਂ ਇਹਦੇ 'ਚ ਵੀ ਨਹੀਂ, ਬਹਿਰ ਉਹਦੇ 'ਚ ਵੀ ਨਹੀਂ, ਜਿਹੜੀ ਸਾਰੀ ਖੁੱਲ੍ਹੀ ਕਵਿਤਾ ਸਤਾਰਾਂ ਕਵਿਤਾਵਾਂ ਨੇ। ਅਸਲ 'ਚ ਜਦੋਂ ਪ੍ਰਗੀਤਕ ਕਵਿਤਾ 'ਤੇ ਹੱਥ ਅਜਮਾਉਣਾ ਚਾਹਿਆ ਇਹਨਾਂ ਨੇ, ਇਹਨਾਂ ਦੇ ਦਿਮਾਗ ਦੇ ਵਿੱਚ ਕਿਉਂਕਿ ਵਿਸ਼ੇ ਐਸੇ ਸੀ ਖੁੱਲ੍ਹੀ ਕਵਿਤਾ ਦੇ, ਪੰਜਾਬ ਦੀ ਲੋਕਧਾਰਾ, ਪੰਜਾਬ ਦੇ ਲੋਕ, ਪੰਜਾਬੀਅਤ, ਇਹ ਸਾਰਾ ਕੁਝ ਜਿਹੜਾ ਚੱਲ ਰਿਹਾ ਸੀ, ਉਹਨਾਂ ਨੂੰ ਆਪਣੇ ਨਜ਼ਰੀਏ ਤੋਂ, ਆਪਣੀ ਵਿਚਾਰਧਾਰਾ ਦੇ ਨਜ਼ਰੀਏ ਤੋਂ ਇਹਨੇ ਉਲਟ ਪੁਲਟ ਕਰਨਾ ਸੀ।
ਤੁਸੀਂ ਇਹ ਸਾਰੀ ਕਵਿਤਾ ਪੜ੍ਹੋਗੇ, ਜਿਹੜੀਆਂ ਦੋ ਹੀ ਕਿਤਾਬਾਂ ਨੇ, ਇਸ ਕਿਤਾਬ ਦੇ ਚਲੋ ਹਵਾਲੇ ਨਾਲ ਜੇ ਗੱਲ ਕਰੋਗੇ, ਇਹ ਜਿਹੜੇ ਪਾਣੀਆਂ ਦੇ ਵਿੱਚ ਈਕੋ ਦੇ ਵਿੱਚ ਸਮੱਸਿਆ ਆਈ ਉਹਨੂੰ ਸੰਬੋਧਿਤ ਹੈ ਕਵਿਤਾ, ਜਦੋਂ ਤੁਸੀਂ ਇੱਕ ਕਰਕੇ ਪੜ੍ਹੋਗੇ। ਪਰ ਹੈਰਾਨੀ ਵਾਲੀ ਗੱਲ ਮੈਨੂੰ ਉਦੋਂ ਆਈ ਜਦੋਂ ਝਨਾਅ ਕਵਿਤਾ ਪੜ੍ਹੀ, ਮਤਲਬ ਬਹੁਤ ਹੀ ਖੂਬਸੂਰਤ ਨੈਣ ਨਕਸ਼ਾਂ ਵਾਲੀ ਇੱਕ ਸੁੰਦਰ ਪੰਜਾਬੀ ਮੁਟਿਆਰ। ਫਿਰ ਮੈਨੂੰ ਈਸ਼ਵਰ ਦਿਆਲ ਵੀ ਯਾਦ ਆਇਆ ਕਿ ਇਹ ਪੰਜਾਬੀਅਤ ਨੂੰ ਇੱਕ ਮੁਟਿਆਰ ਦੀ ਤਸ਼ਵੀਰ ਦੇ ਨਾਲ ਤੇ ਫਿਰ ਇੱਕ ਵੱਡੇ ਕਹਿ ਲਓ ਰੂਪਕ ਦੇ ਨਾਲ ਉਹਦੀ ਵਿਆਖਿਆ ਕਰਨ ਦਾ ਯਤਨ ਕਰਦੇ ਨੇ। ਫਿਰ ਜਦੋਂ ਅਸੀਂ ਕਵਿਤਾ 'ਚ ਅੱਗੇ ਵੱਧਦੇ ਹਾਂ, ਲਾਸਟ 'ਤੇ ਜਾ ਕੇ ਫਿਰ ਪੁਆਧ ਦੇ ਦਰਿਆ ਦਾ ਜ਼ਿਕਰ ਆਉਂਦਾ। ਜਿਹੜੇ ਸ਼ੂਕਦੇ ਨੇ ਉਹ ਅਸਲ 'ਚ ਕਿਉਂਕਿ ਇਹਨਾਂ ਨੂੰ ਐਕਸਪੀਰੀਅੰਸ ਹੀ ਪੁਆਧ ਦਾ, ਪੜ੍ਹਿਆ ਪੜ੍ਹਾਇਆ ਤਾਂ ਆਪਾਂ ਸਾਰੇ ਹੈ ਨਾ ਕਿ ਵੀ ਇਹ ਢਾਈ ਦਰਿਆ, ਤਿੰਨ ਦਰਿਆ ਜਾਂ ਪੰਜ ਦਰਿਆ, ਪਰ ਦੇਖਿਆ ਭਾਲਿਆ ਤਾਂ ਜਿਨ੍ਹਾਂ ਦੇ ਕੰਢੇ ਅਸੀਂ ਪਲੇ ਹਾਂ ਸਮੇਤ ਮੇਰੇ, ਉਹ ਘੱਗਰ ਦਾ ਹੀ ਦੇਖਿਆ। ਘੱਗਰ ਬਾਰੇ ਵੀ ਅਸੀਂ ਉਹਨੂੰ ਡਰ ਦੇ ਰੂਪ 'ਚ ਦੇਖਿਆ ਕਿ ਯਾਰ ਐਤਕੀ ਸਾਉਣ ਭਾਦੋਂ 'ਚ, ਕਦੇ ਭਾਦੋਂ 'ਚ ਚੜ੍ਹਦਾ, ਕਦੇ ਸਾਉਣ 'ਚ ਸ਼ੁਰੂ ਹੁੰਦਾ, ਭਾਦੋਂ 'ਚ ਬਹੁਤਾ ਨੁਕਸਾਨ ਕੀਤਾ ਇਹਨਾਂ ਨੇ। ਸੱਤ ਅੱਠ ਹੜ੍ਹ ਤਾਂ ਅਸੀਂ ਦੇਖ ਚੁੱਕੇ। ਇਹ ਪਾਤੜਾਂ 'ਚ ਜਾ ਕੇ, ਪਾਤੜਾਂ ਤੋਂ ਅਗਾਂਹ ਜਿਹੜਾ ਜਦੋਂ ਡਿੱਗਦਾ ਉੱਥੇ ਬਥੇਰੇ ਨੁਕਸਾਨ ਕਰਦਾ। ਦੇਵੀਗੜ੍ਹ, ਭੁੰਨਰਹੇੜੀ ਮੇਰੇ ਇਲਾਕੇ 'ਚ ਆ ਇੱਥੋਂ ਸ਼ੁਰੂ ਹੋ ਜਾਂਦਾ, ਮਤਲਬ ਪੂਰੀ ਜਿਹੜੀ ਪੱਟੀ ਆ ਸਵਾ ਸੌ ਕਿਲੋਮੀਟਰ ਦੀ, ਇੱਕ ਸੌ ਤੀਹ ਪੈਂਤੀ ਕਿਲੋਮੀਟਰ ਦੀ, ਯਾਨੀ ਅਸੀਂ ਉਹਨੂੰ ਕੋਈ ਇੱਦਾਂ ਮੱਝਾਂ ਵੀ ਨੁਹਾਉਂਦੇ ਹਾਂ, ਉਹਦੇ 'ਚ ਬੜਾ ਲੁਤਫ, ਬੜਾ ਆਨੰਦ। ਛੋਟੇ ਛੋਟੇ ਜਿਹੜੇ ਸੂਏ ਨੇ ਉਹਨਾਂ 'ਚ ਤਾਂ ਉਹ ਸਾਡੇ ਕਾਰ ਵਿਹਾਰ ਦੇ, ਸਾਡੇ ਨਿੱਤ ਜੀਵਨ ਦੇ, ਸਾਡੀ ਖੇਤੀਬਾੜੀ ਦੇ, ਸਾਡੇ ਡੰਗਰ ਮਾਲ ਦੇ ਕੰਮ ਆਉਂਦੇ ਨੇ। ਘੱਗਰ ਉੱਦਾਂ ਨਹੀਂ, ਬਹੁਤ ਥੋੜ੍ਹੀ ਥੋੜ੍ਹੀ ਜਗ੍ਹਾ, ਉਹ ਵੀ ਹੁਣ ਉਹ ਟੋਏ ਜੇ ਇੱਦਾਂ ਦੇ ਬਣ ਗਏ, ਰੇਤ ਰੂਤ ਦੇ ਕੰਮ ਜ਼ਰੂਰ ਆਇਆ, ਉਹ ਵੀ ਮਾਫੀਆ ਦੇ ਕਿਤੇ ਕਿਤੇ ਜਿਨ੍ਹਾਂ ਨੇ ਉਹ ਘਟੀਆ ਕਿਸਮ ਦਾ ਰੇਤ ਚੱਕਣਾ ਹੁੰਦਾ। ਸੋ ਇੰਨੀ ਬਰੀਕੀ 'ਚ ਤਾਂ ਨਹੀਂ ਗਏ, ਪਰ ਕੁਛ ਬਰੀਕੀਆਂ ਫੜੀਆਂ ਇਹਨਾਂ ਨੇ ਜਾ ਕੇ। ਲਾਸਟ ਮੈਂ ਉਹ ਜ਼ਿਕਰ ਵੀ ਕੀਤਾ ਕਿ ਕਿੱਦਾਂ ਜਿਹੜਾ ਪੁਆਧ ਦੇ ਖੇਤਰ ਦੇ ਵਿੱਚ ਮਤਲਬ ਇਹਨਾਂ ਦਾ ਮੇਨ ਜੋ ਰੂਪਕ ਫੜਿਆ ਉਹ ਇਹ ਆ ਕਿ ਕੁਦਰਤ ਨੂੰ ਬੜਾ ਮੁਸ਼ਕਲ ਆ ਕੰਟਰੋਲ ਕਰਨਾ। ਜੇ ਇਹਨੂੰ ਤੁਸੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਡੇ ਨੁਕਸਾਨ 'ਚ ਜਾਏਗੀ ਗੱਲ। ਗੱਲ ਤਾਂ ਇਹ ਵੈਸੇ ਹੀ ਪੁਰਾਣੀ ਆ, ਇਹ ਤਾਂ ਸਾਇੰਸ ਫਿਕਸ਼ਨ ਤੋਂ ਅਸੀਂ ਜਿਹੜੀ ਉਹ ਫਿਲਮ ਬਾਰ-ਬਾਰ ਡਾਇਨਾਸੌਰ ਬਾਰੇ ਦੇਖਦੇ ਨਾ ਜੁਰੈਸਿਕ ਪਾਰਕ ਦੇ ਨਾਂ 'ਤੇ, ਉਹਦਾ ਥੀਮ ਤਾਂ ਇਹੀ ਸੀ ਕਿ ਜਦੋਂ ਅਸੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਪੋਸਟ ਹਿਊਮਨਿਜ਼ਮ ਜਾਂ ਟਰਾਂਸ ਹਿਊਮਨਿਜ਼ਮ ਵੀ ਕੀ ਹੈ, ਇਹ ਡਿਬੇਟ ਵੀ ਇਸ ਕਿਸਮ ਦੀ ਆ। ਤਾਂ ਇਹਨਾਂ ਨੇ ਆਪਣੇ ਵੱਲੋਂ ਮਾਰਕਾ ਬਹੁਤ ਵੱਡਾ ਮਾਰਨ ਦਾ ਯਤਨ ਕੀਤਾ ਔਰ ਇਹ ਕੰਟੀਨਿਊਟੀ ਇਹਦੇ 'ਚ ਰਹਿਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ। ਪਰ ਮੈਨੂੰ ਇਹਦੇ 'ਚ ਜਿਹੜੀ ਥੋੜ੍ਹੀ ਥੋੜ੍ਹੀ ਦਿੱਕਤ ਲੱਗੀ, ਮਾਣਕ ਸਾਹਿਬ, ਤੁਸੀਂ ਨਾ ਇੱਕ ਬਹਿਰ, ਜਿੱਦਾਂ ਸਾਡੇ ਲੰਬੀ ਕਵਿਤਾ ਦੇ ਵਿੱਚ ਇੱਕ ਪ੍ਰਗੀਤਿਕ ਬਹਿਰ ਚੱਲਦੀ ਆ, ਰੁੱਖ ਤੇ ਰਿਸ਼ੀ, ਨਵਿਆਂ ਚੋਂ ਵੀ ਮਤਲਬ ਸੱਤ ਜਾਂ ਅੱਠ ਚੰਗੀਆਂ ਕਵਿਤਾਵਾਂ ਨੇ। ਜੇ ਫੜ ਲਈ ਇੱਕ ਬਹਿਰ, ਚਾਹੇ ਛੋਟੀ ਫੜ ਲਓ ਚਾਹੇ ਦਰਮਿਆਨੀ ਫੜ ਲਓ, ਲੰਬੀ ਤੇ ਚੱਲੇਗੀ ਨਹੀਂ, ਤਾਂ ਉਹ ਉਹਦੇ 'ਚ ਉਹਦਾ ਇੰਪੈਕਟ ਜ਼ਿਆਦਾ ਪਏਗਾ ਆਉਣ ਵਾਲੀ ਕਿਤਾਬ ਦੇ ਵਿੱਚ। ਇਹਦਾ ਇੰਪੈਕਟ ਹੈਗਾ, ਇੰਪੈਕਟ ਉਦੋਂ ਥੋੜ੍ਹੀ ਜਿਹੀ ਪ੍ਰੋਬਲਮ ਕਰਦਾ ਕਿ ਬਹਿਰ ਚਲਦੀ ਚਲਦੀ, ਬਹਿਰ ਜ਼ਰੂਰੀ ਨਹੀਂ ਉੱਦਾਂ ਅਰੂਜ਼ ਵਾਲੀ ਗਿਣ ਕੇ ਲਾਣੀ ਹੈ, ਇੱਕ ਆਪਣੀ, ਇਹ ਵੀ ਤਾਂ ਆਪਣੀ ਬਣਾਈ ਹੈ ਤੁਸੀਂ, ਉਹਨੂੰ ਉਨੀ ਕੁ ਤਰਤੀਬ 'ਚ ਕਰ ਲਓ ਕਿ ਮੈਂ ਇਹ ਸੱਤ ਜਮ੍ਹਾਂ ਨੌ ਜਾਂ ਅੱਠ ਜਮ੍ਹਾਂ ਅੱਠ ਇੱਦਾਂ ਬਣਾਉਣੀ ਆ। ਤੁਸੀਂ ਜਿੱਦਾਂ ਉਹ ਪ੍ਰਸ਼ਨੋੱਤਰੀ ਵਾਲੀ ਕਿਤਾਬ 'ਚ ਬਣਾਈ ਸੀ ਆਪਣੇ ਦਰਸ਼ਨ ਬੁੱਟਰ ਹੋਰਾਂ ਨੇ, ਤੇ ਉਹਦਾ ਬੜਾ ਸਰਾਹਨਾ ਵੀ ਹੋਈ। ਸੋ ਰੂਪਕ ਪੱਖ ਤੋਂ ਬਿਲਕੁਲ ਰੁਪਾਲ ਨੇ ਨਾ ਸੰਕੇਤ ਠੀਕ ਕੀਤਾ ਤੁਹਾਨੂੰ ਦੁਬਾਰਾ ਲੰਬੀ ਕਵਿਤਾ ਦੇ ਰੂਪਕ ਪੱਖ ਬਾਰੇ। ਇਹ ਕੋਈ ਬਕਵਾਸ ਗੱਲਾਂ ਨੇ ਜੀ, ਵਿਸ਼ਾ ਹੁੰਦਾ ਰੂਪ ਨਹੀਂ ਹੁੰਦਾ, ਇੱਕੋ ਹੀ ਹੁੰਦਾ ਸਾਰਾ ਕੁਛ, ਅੱਡ ਅੱਡ ਨਹੀਂ ਹੁੰਦੇ ਹੈਗੇ। ਉਹ ਥਾਟ ਨਹੀਂ, ਥਾਟ ਹੀ ਹੁੰਦੀ ਆ, ਪਰ ਥਾਟ ਨੂੰ ਜੇ ਕਵਿਤਾ 'ਚ ਪਰੋਣਾ ਤਾਂ ਕਵਿਤਾ 'ਚ ਇੱਦਾਂ ਇੱਕ ਸਿਸਟਮ 'ਚ ਚੱਲਣੀ ਚਾਹੀਦੀ ਹੈ। ਇੱਕ ਹੋਰ ਗੱਲ ਜਿਹੜਾ ਭੇਤ ਦੱਸਣੇ ਚਾਹੀਦੇ ਆ, ਵੈਸੇ ਜਿਹੜਾ ਕਵਿਤਾ ਪੜ੍ਹਨ ਵਾਲਾ, ਮੇਰਾ ਤਾਂ ਕੰਮ ਹੀ ਕਵਿਤਾ ਨੂੰ ਡੀਕੋਡ ਕਰਨਾ। ਸਾਰੇ ਕ੍ਰਾਂਤੀ ਕ੍ਰਾਂਤੀ ਕਰਦੇ ਸੀ, ਕ੍ਰਾਂਤੀਕਾਰੀ ਪਤਾ ਮੈਨੂੰ ਇਹ ਬੜੇ ਕ੍ਰਾਂਤੀਕਾਰੀ ਨੇ। ਅਸੀਂ ਜਦੋਂ ਵੀ ਮੈਂ ਸੈਮੀਨਾਰ 'ਤੇ ਇਹਨਾਂ ਨਾਲ ਯੰਗ ਏਜ ਯੰਗ ਏਜ ਕਹਿ ਲਓ, ਜਦੋਂ ਮੈਂ ਪੀ ਐਚ ਡੀ ਤੋਂ ਇਮੀਡੀਏਟ ਬਾਅਦ, ਕਿਉਂਕਿ ਹੋਸਟਲ ਤਾਂ ਅਸੀਂ ਛੱਡਦੇ ਹੀ ਨਹੀਂ ਸੀ ਵਿਆਹ ਤੋਂ ਬਾਅਦ ਵੀ। ਇੱਕ ਵਾਰੀ ਮੇਰੇ ਯਾਦ ਆ ਕਿ ਸੈਮੀਨਾਰ 'ਤੇ ਰੌਣਕੀ ਨੇ ਪੇਪਰ ਪੜ੍ਹਨਾ ਸੀ, ਹਜੇ ਇਹਨੂੰ ਅੱਧ 'ਚ ਵੀ ਨਹੀਂ ਪਹੁੰਚਿਆ ਸੀ ਰੌਣਕੀ, ਇਹ ਕਹਿੰਦਾ ਠੋਕਣਾ। ਮੈਂ ਕਿਹਾ ਮੈਂ ਤਾਂ ਸ਼ਰਮ ਕਰੂੰਗਾ ਵੈਸੇ, ਤੂੰ ਦੇਖ ਲੈ ਵੀ ਕੀ ਪ੍ਰੋਬਲਮ ਕੀ ਆ। ਮੈਂ ਕਿਹਾ ਪ੍ਰੋਬਲਮ ਉਹ ਠੀਕ ਆ ਕਿ ਕਾਸਟਿਜ਼ਮ ਦੀ ਜਿਹੜੀ ਥੀਸਿਸ ਦਿੱਤੀ ਆ ਰੌਣਕੀ ਨੇ, I also don't agree with him, ਪਰ ਤੂੰ ਕਰ ਲਈ, ਪਰ ਇਹ ਹਟਿਆ ਨਹੀਂ। ਇੱਦਾਂ ਮਤਲਬ it happen so many times. So ਇੱਦਾਂ ਦਾ ਤਾਂ ਕ੍ਰਾਂਤੀਕਾਰੀ ਹੁਣ ਵੀ ਆ ਇਹ। ਹੁਣ ਮੈਂ ਦੇਖ ਰਿਹਾ ਕਿ ਹਰ ਕਿਤਾਬ 'ਚ ਇੱਕ ਨਵਾਂ ਇਕੱਠ ਹੁੰਦਾ, ਦਸ ਹੋਈ ਹੁੰਦੇ ਨੇ ਬੰਦੇ, ਅਤੇ ਅਗਲੀ ਜਿਹੜੀ ਕਿਤਾਬ ਆਏਗੀ ਇਹਦੇ 'ਚੋਂ ਸ਼ੁਕਰ ਆ ਕਿ ਵੀ ਇਹ ਸਾਰੇ ਇਹ ਜ਼ਰੂਰ ਹੋਣ। ਸੋ ਬੰਦੇ ਨਾਰਾਜ਼ ਵੀ ਇਹਦੇ ਨਾਲ ਹੁੰਦੇ ਰਹਿੰਦੇ ਆ, ਕੁਛ ਨਵੇਂ ਜੁੜਦੇ ਵੀ ਰਹਿੰਦੇ ਆ। ਪਰ ਮੈਂ ਫੇਰ ਸੈਕਿੰਡ ਕਰਦਾ ਕਿ ਇਹੋ ਜਿਹੇ ਸਮਿਆਂ 'ਚ ਜਿੱਥੇ ਬੰਦਾ ਕੌੜੀ ਗੱਲ ਕਹਿਣੋਂ ਹਿਚਕਚਾਉਂਦਾ, ਸ਼ਰਮ ਕਰਦਾ, ਕੋਈ ਤਰ੍ਹਾਂ ਦੀਆਂ ਮਜਬੂਰੀਆਂ 'ਚ ਇਹ ਉਵੇਂ ਦੀ ਸਮਝੌਤੇ ਵਾਲੀ ਜਿਹੜੀ ਪਾਲਿਸੀ ਆ, ਨਾ ਪਹਿਲਾਂ ਸੀ ਨਾ ਹੁਣ। ਔਰ ਕਵਿਤਾ ਵੀ, ਕਿਉਂਕਿ ਮੈਂ ਬਹੁਤਾ ਬੜੀ ਔਖੀ ਕਵਿਤਾ ਬਾਰੇ ਲਿਖਿਆ, ਜਿਹੜੀ ਜਿਹਨੂੰ ਬੌਧਿਕ ਇੰਟੈਲੈਕਚੁਅਲ ਕਵਿਤਾ। ਹੁਣ ਤਾਂ ਸੱਤ ਕਿਤਾਬਾਂ ਹੋ ਜਾਣਗੀਆਂ, ਦੋ ਤਿੰਨ ਹੁਣ ਆਣੀਆਂ ਨੇ। ਜਦੋਂ ਮੈਂ ਇਹ ਦੋ ਤਿੰਨ ਕਿਤਾਬਾਂ ਸੀ ਮੇਰੇ ਕੋਲ, ਇੱਕ ਮਨਦੀਪ ਔਲਖ ਦੀ, ਇੱਕ ਤੁਹਾਡੀ ਸੀ, ਇੱਕ ਹੋਰ ਸੀ। ਇਹ ਵੱਖਰੀ ਕਿਸਮ ਦੀ ਸੀ। ਜਦੋਂ ਇਹ ਪੜ੍ਹੀ, ਕਹਿੰਦੇ ਵੀ ਇਹ ਤੁਸੀਂ ਇਹਦੇ ਬਾਰੇ ਕਿੱਦਾਂ ਲਿਖ ਲਿਆ? ਮੈਂ ਕਿਹਾ ਮਾਣਕ ਬਾਰੇ ਤਾਂ ਮੈਂ ਪਹਿਲਾਂ ਵੀ ਲਿਖਿਆ ਸੀ, ਇਹਦੇ ਬਾਰੇ ਤਾਂ ਮੈਂ ਲਿਖਣਾ ਹੀ ਸੀ, ਪਰ ਇਹ ਕਵਿਤਾ ਸਮਾਜਿਕ ਕੰਸਰਨ ਦੇ ਨਾਲ, ਮੈਂ ਕੰਸਰਨ ਐਸ ਨਹੀਂ ਪਾ ਰਿਹਾ ਵੀ ਸਰੋਕਾਰਾਂ ਦੇ ਨਾਲ ਇੱਕ ਵੱਡਾ ਸਰੋਕਾਰ ਬਣਾਉਣ ਦਾ ਯਤਨ ਕੀਤਾ ਕਿ ਪੰਜਾਬ ਦੀ ਫਿਜ਼ਾ, ਪੰਜਾਬ ਦੀ ਇਕੋ, ਪੰਜਾਬ ਦੀ ਕਲਚਰ, ਪੰਜਾਬ ਦੀ ਲੋਕਧਾਰਾ ਦਾ ਬੇੜਾ ਉਦਾਂ ਹੀ ਗਰਕ ਹੋ ਰਿਹਾ ਜਿੱਦਾਂ ਵਿਸ਼ਵ ਗਲੋਬ ਦੇ ਵਿੱਚ ਜਿਹੜੀਆਂ ਅਗਰੇਰੀਅਨ ਸੁਸਾਇਟੀ ਸੋ ਕਾਲਡ ਆਪਣੇ ਆਪ ਨੂੰ ਬਹੁਤ ਵਿਕਸਿਤ ਸਮਾਜਾਂ ਦੇ ਹੋਣ ਦਾ ਦਾਅਵਾ ਕਰਦੀਆਂ ਨੇ, ਵੀ ਇਹ ਕੋਈ ਵਿਕਤ ਵਿਕਸਿਤ ਸਮਾਜ ਵਾਲੀ ਗੱਲ ਨਹੀਂ। ਜਿਹੜੀ ਮੈਂ ਗੱਲ ਪਤੇ ਦੀ ਛੱਡ ਗਿਆ ਸੀ, ਛੱਡੀ ਨਹੀਂ, ਮੈਨੂੰ ਤੁਸੀਂ ਕਹੋਗੇ ਵੀ ਉਹ ਤਾਂ ਕੀਤੀ ਨਹੀਂ। ਕ੍ਰਾਂਤੀ ਦੇ ਨਾਲ ਨਾਲ ਬੜਾ ਇੱਕ ਡੂੰਘਾ ਰੋਮਾਂਸ ਹੈ ਇਹਨਾਂ ਦੇ ਦਿਮਾਗ 'ਚ। ਇਸ ਕਿਤਾਬ ਨੂੰ ਪੜ੍ਹਿਓ ਚੰਗੀ ਤਰ੍ਹਾਂ, ਇਹਦੇ 'ਚ ਬਹੁਤੀਆਂ ਕਵਿਤਾਵਾਂ ਉਸ ਰੋਮਾਂਸ ਨਾਲ ਭਿੱਜੀਆਂ, ਲਬਰੇਜ, ਗੁੱਥਮ ਗੁੱਥਾ ਨੇ। ਤੇ ਉਹ ਬਹੁਤੀਆਂ ਜਿਹੜੀਆਂ ਆਪਣੀਆਂ ਗੱਲਾਂ ਕਹਿੰਦਾ, ਆਪਾਂ ਕਹਿੰਦੇ ਨਾ ਕਿ ਕ੍ਰਾਂਤੀ ਤੇ ਰੋਮਾਂਸ ਦੀ ਜਿਹੜੀ ਉਹ ਪ੍ਰਗਤੀਵਾਦ ਦਾ ਸੀ ਮੋਹਨ ਸਿੰਘ ਵਾਲਾ ਦੌਰ, ਇਹਨੇ ਹੁਣ ਇੱਥੇ ਨਵੇਂ ਨਵੇਂ ਈਡੀਅਮ ਦੇ ਵਿੱਚ, ਕਿਉਂਕਿ ਲੰਬੀ ਕਵਿਤਾ, ਉਹਨੂੰ ਇੱਕ ਆਪਣੀ ਮੌਲਿਕ ਜਿਹੀ ਬਹਿਰ ਬਣਾ ਕੇ ਕੋਸ਼ਿਸ਼ ਕੀਤਾ ਸੱਤ ਅੱਠ ਕਵਿਤਾਵਾਂ ਦੇ ਵਿੱਚ ਉਹ ਜਿਹੜਾ ਇੱਕ ਔਰਤ ਦੇ ਹਾਵਾਂ ਭਾਵਾਂ ਰਾਹੀਂ, ਇੱਕ ਔਰਤ ਦੇ ਨਕਸ਼ਿਆਂ ਦੇ ਰਾਹੀਂ, ਯਾਨੀ ਉਹਦੇ ਵੱਖੋ ਵੱਖਰੇ ਜਿਹੜੇ ਸੰਸਾਰ ਪੈਰਾਡਾਈਮਸ ਨੇ, ਉਹਨਾਂ ਰਾਹੀਂ ਵੀ ਦੇਖਣ ਦਾ ਯਤਨ ਕੀਤਾ। ਜੇ ਅਵਚੇਤਨ ਦੇ ਵਿੱਚ ਇਸ ਕਿਸਮ ਦਾ ਕੋਈ ਡੂੰਘਾ ਅਨੁਭਵ ਜਾਂ ਉਹਦੀ ਰੌਚਕਤਾ ਜਾਂ ਉਹਦੀ ਲਾਲਸਾ ਜਾਂ ਉਹਦੀ ਤਾਂਘ ਨਾ ਹੋਵੇ, ਫੇਰ ਨਹੀਂ ਕਵਿਤਾ ਬਣਦੀ। ਇਸ ਪੱਖ ਤੋਂ ਵੀ ਇਹ ਕ੍ਰਾਂਤੀਕਾਰੀ ਨੇ, ਪਰ ਜੀਵੰਤ ਕ੍ਰਾਂਤੀਕਾਰੀ ਨੇ, ਜੀਵੰਤ ਕ੍ਰਾਂਤੀਕਾਰੀ ਨੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੁਬਾਰਕਾਂ। Thank you very much.
ਇਸ ਮੌਕੇ ਇਸ ਪੁਸਤਕ ਦੇ ਲੇਖਕ ਡਾਕਟਰ ਮੇਹਰ ਮਾਣਕ ਜੀ ਨੇ ਵੀ ਆਪਣੇ ਵਿਚਾਰ ਰੱਖੇ।
ਪ੍ਰਧਾਨਗੀ ਮੰਡਲ 'ਚ ਬੈਠੇ ਮੇਰੇ ਅਜ਼ੀਜ਼ ਦੋਸਤ ਬਲਕਾਰ ਸਿੱਧੂ ਜੀ, ਮਲਕ ਸਾਹਿਬ, ਬੁੱਟਰ ਸਾਹਿਬ, ਬੋਹਾ ਸਾਹਿਬ, ਯੋਗਰਾਜ ਜੀ ਤੇ ਜਿੰਨੇ ਵੀ ਮੇਰੇ ਮਿੱਤਰ ਇੱਥੇ ਪਹੁੰਚੇ ਹੈ, ਤੇ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।
ਪਰ ਮੈਨੂੰ ਇਹ ਲੱਗਦਾ ਕਿ ਜਿਹੜੀ ਗੱਲ ਮੈਂ ਕਹਿਣੀ ਸੀ ਉਹ ਗੱਲ ਤੁਹਾਡੇ ਤੱਕ ਪੁੱਜ ਗਈ ਹੈ।
ਹੂੰ
ਮੈਂ ਇੱਕ ਨਵਾਂ ਕਿਸਮ ਦਾ ਐਕਸਪੀਰੀਅੰਸ ਕੀਤਾ ਹੈ। ਐਕਸਪੀਰੀਅੰਸ ਇਹ ਕੀਤਾ ਕਿ ਘੱਟੋ ਘੱਟ ਪੰਜਾਬ ਦੇ ਸੱਤਰ ਸੈਵਨਟੀ ਦੇ ਆਸ-ਪਾਸ ਬੰਦਿਆਂ ਦੇ ਟੇਬਲ 'ਤੇ ਕਿਤਾਬ ਪਹਿਲਾਂ ਮੈਂ ਪਹੁੰਚਦੀ ਕੀਤੀ ਹੈ,
ਹੂੰ ਬਹੁਤ ਅੱਛਾ,
ਤਾਂ ਕਿ ਲੋਕ ਸਿਰਫ ਇੱਥੇ ਫੋਟੋ ਦੇਖਣ ਨਾ ਆਉਣ, ਕਿਤਾਬ ਨੂੰ ਪੜ੍ਹ ਕੇ ਆਉਣ।
ਬਿਲਕੁਲ।
ਇਹ ਮੇਰੀ ਇੱਕ ਕੋਸ਼ਿਸ਼ ਸੀ। ਮੈਂ ਜਿੱਥੇ ਵੀ ਮੇਰੇ ਦੋਸਤ ਮਿੱਤਰ ਮੈਨੂੰ ਮਿਲੇ, ਉਹਨਾਂ ਤੋਂ ਆਸ਼ੀਰਵਾਦ ਲੈਣ ਦੀ ਕੋਸ਼ਿਸ਼ ਕੀਤੀ। ਮੇਰੇ ਸਾਹਮਣੇ ਇਹੋ ਜਿਹੇ ਵਕਤ 'ਚ, ਜਿਵੇਂ ਪ੍ਰੋਫੈਸਰ ਯੋਗਰਾਜ ਨੇ ਕਿਹਾ ਕਿ ਮੈਨੂੰ ਪੰਗੇ ਲੈਣ ਦੀ ਬਹੁਤ ਆਦਤ ਹੈ। ਕਈ ਵਾਰ ਰਿਸ਼ਤਾ ਬੜਾ ਖੂਬਸੂਰਤ ਹੁੰਦਾ ਹੈ ਤੇ ਮੈਂ ਬੋਲ ਵਿਗਾੜ ਹੈਗਾ, ਜੋ ਮੇਰੇ ਅੰਦਰ ਆ ਉਹ ਮੇਰੇ ਬਾਹਰ ਹੈ। ਮੈਂ ਰਾਤ ਨੂੰ ਸੌਣ ਤੋਂ ਪਹਿਲਾਂ ਜਿਹੜੀ ਗੱਲ ਮੇਰੇ ਦਿਲ ਅੰਦਰ ਹੈ, ਜਦ ਤੱਕ ਮੈਂ ਨਹੀਂ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ। ਪਹਿਲਾਂ ਆਲੋਚਨਾ ਚ ਰਿਹਾ, ਬੁੱਟਰ ਮੇਰੇ ਬਹੁਤ ਪਿਆਰੇ ਮਿੱਤਰ ਨੇ। ਅਨੂਪ ਵਿਰਕ ਅੱਜ ਹੈ ਨਹੀਂ, ਅੱਜ ਅਸੀਂ ਉਹਨੂੰ ਮਿਸ ਕਰਦੇ ਹਾਂ। ਮੈਨੂੰ ਯਾਦ ਹੈ ਕਿ ਰਿਸ਼ਤੇ ਕਿਵੇਂ ਬਣਾਉਣੇ, ਬੁੱਟਰ ਸਾਹਿਬ ਦੀ ਕਿਤਾਬ ਸੀ, ਉਹਦੇ 'ਤੇ ਮੈਂ ਥੋੜ੍ਹਾ ਕਮੈਂਟ ਖਸਿਆ ਤੇ ਵਿਰਕ ਬੜਾ ਸ਼ਰਾਰਤੀ, ਵਿਰਕ ਆਇਆ ਸਟੇਜ 'ਤੇ, ਕਹਿੰਦਾ ਬੁੱਟਰ ਗੁੱਸਾ ਨਹੀਂ ਕਰਨਾ, ਜੇ ਮਾਣਕ ਨੇ ਮਾੜੀ ਚੂੰਢੀ ਵੱਢਤੀ ਤਾਂ ਕੀ ਹੋ ਗਿਆ, ਇਹਦੀ ਆਦਤ ਹੈ। ਤੇ ਅੱਜ ਵਿਰਕ ਸਾਡੇ ਵਿਚਕਾਰ ਨਹੀਂ। ਬੜਾ ਮਾਣ ਦੀ ਗੱਲ ਹੈ ਕਿ ਤੁਸੀਂ ਇੱਥੇ ਪਹੁੰਚੇ ਹੋ। ਹੁਣ ਗੱਲ ਕਵਿਤਾ ਦੀ ਹੈ। ਪਤਾ ਨਹੀਂ ਮੈਨੂੰ ਕਿਉਂ ਲੱਗਦਾ ਰਿਹਾ, ਮੈਨੂੰ ਯਾਦ ਹੈ ਕਿ ਦੋ ਹਜ਼ਾਰ ਦੋ ਦੇ ਆਸ-ਪਾਸ ਬੜੇ ਸੈਮੀਨਾਰਾਂ 'ਚ ਮੈਂ ਜਾਂਦਾ ਰਿਹਾ, ਕਵਿਤਾ ਆਉਂਦੀ ਰਹੀ। ਆਲੋਚਨਾ ਦੇ ਖੇਤਰ 'ਚ ਮੈਨੂੰ ਇਹੀ ਮਿੱਤਰ ਨੇ ਜਿਹੜੇ ਲੈ ਕੇ ਆਏ, Professor Yograj, doctor Sarabjit, professor Gurjant, ਮੇਰਾ ਬਹੁਤ ਹੀ ਅਜ਼ੀਜ਼ ਗੁਰਮੇਲ।
ਇਹ ਮੈਨੂੰ ਲੈ ਨੇ। ਤੇ ਜਦੋਂ ਮੈਂ ਆਲੋਚਨਾ ਦੇ ਖੇਤਰ ਸਾਰਾ ਕੁਝ ਦੇਖਿਆ, ਮੈਨੂੰ ਇਹ ਲੱਗਿਆ ਵੀ ਯਾਰ ਕਵਿਤਾ ਇਹ ਕਵਿਤਾ ਹੀ ਨਹੀਂ ਹੈ, ਇਹ ਤਾਂ ਨਾ ਇਹਦੀ ਬਣਤਰ ਹੈ ਤੇ ਨਾ ਇਹਦੀ ਕੋਈ ਭਾਸ਼ਾ ਹੈ। ਪਾਣੀ ਪੀ ਪੀ ਧੱਕੇ ਦੇ ਨਾਲ ਕਵਿਤਾ ਪੜ੍ਹੀ ਜਾ ਰਹੀ। ਇਨ ਦਾ ਮੀਨ ਟਾਈਮ, ਕਿਉਂਕਿ ਵਿਰਾਸਤ 'ਚ ਮੈਂ ਉਹ ਜਿਹੇ ਘਰ 'ਚ ਪਲਿਆ ਕਿ ਮੇਰੀ ਮਾਂ ਜਦੋਂ ਰਾਤ ਨੂੰ ਕਿਤੇ ਵਿਆਹ ਹੋਣਾ, ਬਨੇਰੇ 'ਤੇ ਬੈਠ ਕੇ ਰਾਤਾਂ ਨੂੰ, ਹੁਣ ਤਾਂ ਲੇਡੀ ਸੰਗੀਤ ਚੱਲਦਾ, ਉਦੋਂ ਰਾਤ ਨੂੰ ਬਨੇਰੇ 'ਤੇ ਬੈਠ ਕੇ ਔਰਤਾਂ ਗਾਉਂਦੀਆਂ ਸੀ। ਉਹਨੇ ਗਾਉਣਾ ਤੇ ਮੈਨੂੰ ਇਹ ਲੱਗਣਾ ਯਾਰ ਕਿੰਨੀ ਖੂਬਸੂਰਤ ਇਹ ਆਵਾਜ਼ ਹੈ, ਇਹ ਕਿੱਥੋਂ ਆਉਂਦੀ ਹੈ, ਇਹ ਬੋਲੀਆਂ ਕਿੱਥੋਂ ਆਉਂਦੀਆਂ ਨੇ। ਜਦੋਂ ਮੈਂ ਆਹ ਕਵਿਤਾ ਪੜ੍ਹਦਾ, ਇਹ ਕਵਿਤਾ 'ਚ ਕੁਛ ਵੀ ਨਹੀਂ ਹੈ। ਮੇਰਾ ਪਿਓ ਗਾਉਂਦਾ ਰਿਹਾ, ਮੈਂ ਉਹ ਘਰ 'ਚ ਪਲਿਆ, ਉਹ ਘਰ ਜਿਹਦੇ ਵਿੱਚ ਇਮਾਮਦੀਨ ਵਰਗਾ ਸਰੰਗੀ ਵਜਾਉਣ ਵਾਲਾ ਡਿਵੀਜ਼ਨ 'ਚ ਪਾਕਿਸਤਾਨ ਨਹੀਂ ਜਾ ਸਕਿਆ, ਸਾਡੇ ਘਰ ਹੀ ਰਿਹਾ ਤੇ ਛੱਤ ਦੇ ਉੱਤੇ ਮਰਨ ਤੱਕ ਉਹਦੀ ਜਿਹੜੀ ਹੈ ਸਰੰਗੀ ਲਟਕਦੀ ਮੈਂ ਦੇਖੀ ਹੈ। ਮੇਰੇ ਪਿਓ ਨੇ ਅਕਸਰ ਕਹਿਣਾ, ਗਾਉਂਦਾ ਰਿਹਾ ਉਹ, ਕਿ ਦੰਗਲ ਦੇਖ ਮਰਾਸੀਆਂ ਸੁਰ ਵਿੱਚ ਕੀਤੇ ਸਾਜ਼, ਦੰਗਲ ਦੇਖ ਮਰਾਸੀਆਂ ਸੁਰ ਵਿੱਚ ਕੀਤੇ ਸਾਜ਼, ਉਹ ਵਕਤ ਨੂੰ ਦੇਖ ਵਜਾਉਂਦੇ। ਉਹ ਕਹਿੰਦਾ ਉਹ ਕਾਹਦਾ ਗਵੱਈਆ ਹੈ, ਉਹ ਕਾਹਦਾ ਲੇਖਕ ਹੈ ਜਿਹਨੂੰ ਆਡੀਅੰਸ ਦਾ ਨਹੀਂ ਪਤਾ। ਤਾਂ ਮੈਨੂੰ ਇਹ ਲੱਗਦਾ ਸੀਗਾ ਕਿ ਜਿਹੜੀ ਲੇਖਣੀ ਆ ਰਹੀ ਹੈ ਬਹੁਤੀ, ਬੁੱਟਰ ਸਾਹਿਬ ਨਾਲ ਮੇਰੀ ਗੱਲ ਚੱਲਦੀ ਰਹੀ ਕਈ ਵਾਰ ਵੀ ਯਾਰ ਅਸੀਂ ਕਿਹਨੂੰ ਐਡਰੈਸ ਕਰ ਰਹੇ ਹਾਂ। ਸਾਡਾ ਜੇ ਸਿਰਫ ਅਸੀਂ ਆਪਣੇ ਬਾਰੇ ਲਿਖਣਾ ਹੈ ਤਾਂ ਉਹ ਕਵਿਤਾ ਨਹੀਂ ਹੈ। ਕਵਿਤਾ ਲੋਕਾਂ ਖਾਤਰ ਹੋਣੀ ਚਾਹੀਦੀ ਹੈ, ਲੋਕਾਂ ਦੇ ਦਰਦਾਂ ਦੀ ਬਾਤ ਹੋਣੀ ਚਾਹੀਦੀ ਹੈ, ਲੋਕ ਭਾਸ਼ਾ 'ਚ ਗੱਲ ਹੋਣੀ ਚਾਹੀਦੀ ਹੈ। ਜੇ ਤੁਸੀਂ ਲੋਕ ਕਿਤੇ ਤੁਰੇ ਫਿਰਦੇ ਆ, ਕਵਿਤਾ ਤੁਹਾਡੀ ਕਿਤਾਬਾਂ 'ਚ ਘੁੱਟ ਕੇ ਮਰ ਰਹੀ ਹੈ, ਤਾਂ ਮੈਨੂੰ ਲੱਗਦਾ ਕੋਈ ਕਵਿਤਾ ਜਿਹੜੀ ਆ ਸਿਰਫ ਇੱਕ ਪ੍ਰੈਕਟਿਸ ਹੈ। ਮੇਰੀ ਕਿਤਾਬ ਆਉਂਦੀ ਹੈ ਦੋ ਹਜ਼ਾਰ ਪੰਜ ਹਨੇਰ ਤੇ ਪਰਛਾਵੇਂ, ਬੜੀ ਚੰਗੀ ਗੈਦਰਿੰਗ ਸੀ, ਸਾਰੇ ਇੱਥੇ ਦੋਸਤ ਮਿੱਤਰ ਇਕੱਠੇ ਹੋਏ। ਗਿਆਰਾਂ ਚ ਆਉਂਦੀ ਹੈ। ਡਾਕਟਰ ਯੋਗਰਾਜ ਨੇ ਬੜੀ ਗੱਲ ਤਕਰੀਬਨ ਕਹਿ ਦਿੱਤੀ ਹੈ, ਉਹਨਾਂ ਦੇ ਡਿਸਕਸ਼ਨ 'ਚ ਸਾਰੀ ਗੱਲ ਆ ਜਾਂਦੀ ਹੈ ਬਾਹਰ। ਮੈਨੂੰ ਇਹ ਲੱਗਿਆ ਵੀ ਮੇਰੀ ਕਵਿਤਾ ਵੀ ਉਹੀ ਜਿਹੀ ਹੈ। ਜੇ ਮੈਂ ਕ੍ਰਾਂਤੀ ਦੀ ਗੱਲ ਕਰਦਾ, ਅਗਰੈਸਿਵ ਹੋ ਕੇ ਗੱਲ ਕਰਦਾ, ਤਾਂ ਜਿਨ੍ਹਾਂ ਬਾਰੇ ਮੈਂ ਗੱਲ ਕਰਦਾ ਉਹਨਾਂ ਤੱਕ ਤਾਂ ਗੱਲ ਹੀ ਨਹੀਂ ਪਹੁੰਚਦੀ।
ਉਹ ਦਿਨਾਂ 'ਚ ਥੋੜ੍ਹੀ ਜਿਹੀ ਇਹ ਵੀ ਸੀ ਵੀ ਦੌਰੀ 'ਤੇ ਬਹੁਤ ਸਾਰਾ ਰੌਲਾ ਰੱਪਾ ਚੱਲਦਾ ਰਿਹਾ, ਥੀਏਟਰ ਦੇ ਵਿੱਚ ਵੀ ਨਾਟਕ ਚੱਲਦੇ ਰਹੇ, ਬਹੁਤ ਕੁਛ ਲੈਫਟਿਸਟ ਜਿਹੜੀਆਂ ਫੋਰਸਸ ਕੰਮ ਕਰਦੀਆਂ ਰਹੀਆਂ। ਕੁਲਦੀਪ ਮਾਣਕ ਦਾ ਗੀਤ ਆਉਂਦਾ, ਕੀ ਹੋਇਆ ਧੀ ਜੰਮ ਪਈ ਕੁੱਖ ਤਾਂ ਸੁਲੱਖਣੀ ਹੋਈ। ਮੈਨੂੰ ਇਹ ਲੱਗਿਆ ਕਿ ਇਸ ਬੰਦੇ ਨੇ ਇੱਕੋ ਗੀਤ ਨਾਲ ਸਭ ਕੁਝ ਧੋ ਕੇ ਧਰਤਾ, ਯਾਰ ਅਸੀਂ ਇਹੋ ਜਿਹਾ ਕਿਹਾ ਕਿਉਂ ਕੁਛ ਨਹੀਂ ਕਰ ਸਕਦੇ। ਫਿਰ ਮੇਰੇ ਥੋੜ੍ਹਾ ਸੰਪਰਕ 'ਚ ਕੁਲਦੀਪ ਪਾਰਸ, ਉਹਨਾਂ ਨਾਲ ਮੇਰੀ ਚੰਗੀ ਮਿੱਤਰਤਾ ਸੀ, ਮੇਰਾ ਚੇਲਾ ਸੀ ਉਹ, ਮਾਣਕ ਸਾਹਿਬ ਨਾਲ ਮੇਰੀ ਮਿੱਤਰਤਾ ਸੀ। ਤੇ ਉਸ ਤੋਂ ਬਾਅਦ ਮੈਂ ਸੋਚਿਆ ਯਾਰ ਮੋੜਾ ਕੱਟਾਂ, ਮੋੜਾ ਕੱਟਦਾ ਫਿਰ ਮੈਂ ਸਿਦਕ ਸਲਾਮਤ ਲੈ ਕੇ ਆਉਣਾ। ਮੈਨੂੰ ਆਇਆ ਸੀ ਵੀ ਮਾਣਕ ਸਾਹਿਬ ਮੇਰਾ ਗੀਤ ਗਾਉਣਗੇ। ਕੁਲਦੀਪ ਪਾਰਸ ਨੇ ਕਿਹਾ ਕਿ ਮੇਰੇ ਤੋਂ ਗੀਤ ਲਿਖਾਏ, ਪਰ ਹੁਣ ਇਹਨੂੰ ਕੁਛ ਹੋਰ ਮਨਜ਼ੂਰ ਮਨਜ਼ੂਰ ਸੀਗਾ, ਉਹ ਦੁਨੀਆ ਤੋਂ ਰੁਖਸਤ ਹੋ ਗਏ। ਸਾਰਿਆਂ ਨੂੰ ਪਤਾ, ਜਸਪਾਲ ਉੱਥੇ ਬੈਠਾ ਮੇਰਾ ਮਿੱਤਰ, ਕਿ ਜਿਹੜਾ ਬੰਦਾ ਲਿਖਦਾ ਉਹ ਉਹਦਾ ਅਲੱਗ ਕਿਸਮ ਦਾ ਇੱਕ ਵਿਜ਼ਨ ਹੈ, ਉਹ ਕਿਸੇ ਪਿੱਚ ਤੇ ਜਾ ਕੇ ਲਿਖਦਾ। ਮੈਨੂੰ ਇਹ ਲੱਗਿਆ ਵੀ ਜਿਹੜੇ ਮੈਂ ਗੀਤ ਲਿਖੇ ਯਾਰ, ਕਿ ਇਹਨਾਂ ਨੂੰ ਗਾਉਣ ਵਾਲਾ ਕੋਈ ਨਹੀਂ ਹੈ। ਇੱਕ ਦੋ ਗਵੱਈਆਂ ਨੂੰ ਮੈਂ ਗੀਤ ਦਿੱਤੇ, ਆਖਰ ਲੱਗਿਆ ਵੀ ਯਾਰ, ਫਿਰ ਮੇਰੀ ਵਿਰਕ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਮੇਹਰ ਤੂੰ ਗੀਤਾਂ ਦੀ ਕਿਤਾਬ ਤਾਂ ਕੱਢ ਲਈ, ਇਹ ਗੁਆ ਵੀ ਦੇ। ਮੈਂ ਕਿਹਾ ਵੀ ਗੁਆਵਾਂ ਕੀ ਤੂੰ? ਦੇਵ ਤਰੀਕੇ ਨਾਲ ਗੱਲ ਕੀਤੀ, ਉਹ ਕਹਿੰਦਾ ਮੇਰਾ ਖੁਦ ਆਪਦਾ ਸੰਕਟ ਹੈ ਮਾਣਕ ਦੇ ਜਾਣ ਤੋਂ ਬਾਅਦ 'ਚ। ਫਿਰ ਮੇਰੇ ਦਿਮਾਗ 'ਚ ਆਏ ਬੁੱਟਰ ਸਾਹਿਬ ਵੀ ਕਿਉਂ ਨਾ ਪ੍ਰਗੀਤਕ ਕਵਿਤਾ ਵੱਲ ਮੁੜਿਆ ਜਾਵੇ। ਫਿਰ ਮੈਂ ਉੱਥੋਂ ਇੱਕ ਤਹੱਈਆ ਕੀਤਾ, ਇੱਕ ਆਪਣੇ ਕਿਸਮ ਦਾ ਸੰਸਾਰ ਸਿਰਜਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਦੇ ਜੋ ਦਰਦ ਨੇ, ਪੰਜਾਬ ਦੀ ਜੋ ਇਕੱਲਾ ਪਾਣੀ ਦਾ ਮਸਲਾ ਨਹੀਂ, ਪੰਜਾਬ ਦੀ ਹੋਂਦ ਦਾ ਮਸਲਾ ਹੈ, ਆਊਟ ਮਾਈਗ੍ਰੇਸ਼ਨ ਦਾ ਮਸਲਾ ਹੈ, ਇਕੋਨਮੀ ਦਾ ਮਸਲਾ ਹੈ, ਸਟਰਗਲ ਦਾ ਮਸਲਾ ਹੈ। ਸਾਡੇ ਕੋਲ ਬਹੁਤ ਬੜੀ ਵਿਰਾਸਤ ਪਈ ਹੈ। ਇਹ ਵਿਰਾਸਤ ਸਦਕਾ ਹੀ ਦਿੱਲੀ ਦਾ ਮੋਰਚਾ ਜਿੱਤਿਆ ਜਾਂਦਾ। ਦੀਪ ਚਨਾਰਥਲ ਬੈਠਾ, ਮੈਂ ਇਸ ਬੰਦੇ ਦਾ ਫੈਨ ਇਸ ਗੱਲ ਨੂੰ ਮੈਂ ਦੇਖਿਆ ਯਾਰ ਵੀ ਇਹੋ ਜਿਹੇ ਯੋਧੇ ਬੰਦੇ ਸਾਡੇ ਕੋਲ, ਲੋਕ ਲੜੇ।
ਉਹ ਮਨਜੀਤ ਸਿੰਘ ਬੈਠੇ ਆ, ਉੱਥੇ ਹੀ ਰਹੇ ਆ ਸਾਲ ਪੂਰਾ ਘਰ।
ਉਹ ਤਾਂ ਚਲੋ ਘਰ ਦਾ ਬੰਦਾ ਚਲਾ ਗਿਆ, ਉਹ ਉਹ ਬੈਠਾ ਨਹੀਂ।
ਨਹੀਂ, ਬਹੁਤ ਬੰਦਿਆਂ ਨੇ ਮੈਂ ਦੇਖਿਆ ਉੱਥੇ, ਮੈਂ ਦੋ ਵਾਰ ਉੱਥੇ ਹੀ ਬੈਠੇ ਰਹਿੰਦੇ ਸੀ।
ਨਹੀਂ ਉਹ ਹਾਂ ਨਹੀਂ, ਬਹੁਤ ਸਾਰੇ ਨੇ, ਸਾਰੇ ਨੇ ਮੇਰੇ ਕਹਿਣ ਦਾ ਮਤਲਬ। ਮਨਜੀਤ ਤਾਂ ਬਹੁਤ ਚਲੋ ਬਹੁਤ ਕੰਮ ਕੀਤਾ ਉਹਨੇ, ਤੋਂ ਮੇਰੇ ਗੁਰੂ ਨੇ, ਉਹ ਬਹੁਤ ਪਿਆਰੇ ਮਿੱਤਰ ਨੇ।
ਅਸੀਂ ਤਾਂ ਕਦੇ ਕਦੇ ਦੇਖਣ ਜਾਂਦੇ ਹੁੰਦੇ ਸੀ, ਮੈਂ ਤੇ ਪਾਤਰ ਸਾਹਿਬ ਗਏ ਕਦੇ ਕਦੇ, ਬਿਜੀ ਸੀ ਪੂਰੇ।
ਤਾਂ ਮੈਨੂੰ ਇਹ ਲੱਗਦਾ ਕਿ ਯਾਰ ਲੋਕ ਭਾਸ਼ਾ 'ਚ ਲੋਕਾਂ ਦੇ ਦਰਦਾਂ ਦੀ ਬਾਤ ਹੋਵੇ, ਪੰਜਾਬ ਦੀ ਇਕੋਨਮੀ ਦੀ ਬਾਤ ਹੋਵੇ, ਪੰਜਾਬ ਦੇ ਨਿਘਾਰ ਦੀ ਜੋ ਮਸਲੇ ਨੇ ਉਹਨੂੰ ਟੱਚ ਕਰਨ ਦੀ ਲੋੜ ਹੈ। ਤੇ ਇਹ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਮੈਟਾਫਰ ਯੂਜ਼ ਕੀਤਾ ਮੈਂ। ਤੋਂ ਪਹਿਲੇ ਜਿਹੜੀ ਮੇਰੀ ਕਿਤਾਬ ਆਉਂਦੀ ਹੈ ਡੂੰਘੇ ਦਰਦ ਦਰਿਆਵਾਂ ਦੇ, ਉਹ 'ਚ ਮੇਰੀ ਸਭ ਤੋਂ ਪਿਆਰੀ ਕਵਿਤਾ ਹੈ ਰਾਵੀ।
ਹੂੰ, ਬਹੁਤ ਅੱਛੀ ਗੱਲ।
ਰਾਵੀ ਤੋਂ ਬਾਅਦ ਫਿਰ ਵੀ ਸਤਲੁਜ ਤੋਂ ਪਾਰ ਲਿਖਦਾ ਮੈਂ, ਫਿਰ ਮੈਂ ਜਿਹਲਮ ਲਿਖਦਾ। ਮੈਂ ਡਰਦੇ ਡਰਦੇ ਨੇ ਤਿੰਨ ਉਹ ਕਵਿਤਾਵਾਂ ਪਾਈਆਂ, ਪਰ ਤੁਸੀਂ ਹੈਰਾਨ ਮੰਨੋਗੇ ਬਾਕੀ ਮੇਰੀਆਂ ਸਾਰੀਆਂ ਕਵਿਤਾਵਾਂ ਪਿੱਛੇ ਚਲੀ ਗਈਆਂ, ਉਹ ਤਿੰਨੇ ਕਵਿਤਾਵਾਂ ਬੇਸ ਬਣ ਗਈਆਂ। ਤੇ ਮੈਨੂੰ ਜਸਪਾਲ ਘਈ ਨੇ ਕਿਹਾ ਕਿ ਯਾਰ ਤੂੰ ਦਰਿਆਵਾਂ ਦੀ ਬਾਤ ਪਾ ਸਕਦਾ, ਤੂੰ ਪੈਨ ਚੱਕ, ਤੂੰ ਲਿਖ। ਤੋ ਇੱਕ ਆਸ਼ੀਰਵਾਦ ਮੇਰੇ ਨਾਲ ਸੀ। ਉਹ ਜਸਪਾਲ ਘਈ ਨੇ ਆਉਣਾ ਸੀਗਾ, ਪਰ ਉਹ ਸਿਹਤ ਕਰਕੇ ਮਜਬੂਰੀ ਸੀ ਉਹਨਾਂ ਦੀ। ਤੇ ਮੈਨੂੰ ਲੱਗਦਾ ਕਿ ਮੇਰੇ ਨਾਲੋਂ ਜ਼ਿਆਦਾ ਤੁਸੀਂ ਖੁਦ ਮਹਿਸੂਸ ਹੋ ਇਹ ਗੱਲਾਂ ਨੂੰ, ਤਾਂ ਹੀ ਤੁਸੀਂ ਇੱਥੇ ਆਏ ਹੋ। ਤੇ ਇਸ ਕਰਕੇ ਮੈਨੂੰ ਆਸ਼ੀਰਵਾਦ ਦਿਓ ਕਿ ਮੈਂ ਅੱਗੇ ਨੂੰ ਹੋਰ ਤਕੜਾ ਹੋ ਕੇ।